ਮੈਨੂੰ ਵੀਰ ਜੀ ਕਹਿਣ ਡਈ, ਕਹਿੰਦੀ, "ਮੰਮਾ ਨਹੀਂ, ਮਤਲਬ ਥੋੜ੍ਹਾ ਜ਼ਿਆਦਾ ਤਗੜੇ ਘਰ ਜਿਹਨੇ ਨਾ, ਉਹਨਾਂ ਦੇ ਘਰਾਂ 'ਚ ਜਾਂਦੇ ਆ, ਵੀਰ ਜੀ ਉਹਨਾਂ ਨੇ ਨਹੀਂ ਆਉਣਾ ਤੇ ਮੈਨੂੰ ਨਾਲ ਜਾ ਕੇ ਕਹਿ ਕੇ ਆਉਣਾ ਮੈਂ।"
ਜਿਹੜੇ ਵੱਡੇ ਘਰਾਂ ਦੇ ਵਿੱਚ ਜਾਂਦੇ ਆ।
ਹਾਂ, ਉਹਨਾਂ ਵੱਡੇ ਘਰਾਂ 'ਚ ਜਾਣਾ, ਜਿੱਦਾਂ ਉਹ ਗੁੜੀਆ ਨਹੀਂ ਇੱਕ ਦੇ ਘਰ ਗਏ ਸੀ ਤੁਸੀਂ, ਤੇ ਉਹਨੇ, "ਮੰਮਾ ਆਪਣੇ ਘਰ ਨਹੀਂ ਆਉਣਾ, ਤੂੰ ਮੰਨ ਵੀ।" ਤੇ ਹੁਣ ਜਦੋਂ ਕੱਲ੍ਹ ਦਾ ਫੋਨ ਆ ਗਿਆ ਤੇ ਚੋਰੀ ਇੱਥੋਂ ਸਕੂਲੋਂ ਆਉਂਦੀ ਬੈਗ ਲਾਹ ਕੇ ਸੁਣਨ ਡਈ ਸੀ ਮੇਰੀ ਗੱਲ, ਬੜੀ ਖੁਸ਼ ਹੋਈ। ਕਰਦੀ, ਚਲੋ ਐਵੇਂ ਕਹੀਏ, ਮੇਰੇ ਨਾਲ, ਮੇਰੇ ਬੇਟੇ ਨਾਲੋਂ ਵੱਧ ਮੇਰੇ ਨਾਲ ਕਰਦੀ
ਏ। ਮੇਰਾ ਪੁੱਤ ਵਾ ਇਹ ਤੇ, ਪੁੱਤ ਵਾ। ਹੈਂ?
ਤੇਰੇ ਕਰਕੇ ਤੇ ਆਪਾਂ ਆਏ ਆਂ।
ਰੋਣਾ ਥੋੜ੍ਹੀ ਆਪਾਂ। ਅੱਜ ਹੈਪੀ ਵਾਲਾ ਬਰਥਡੇ ਮੇਰੇ ਪੁੱਤ ਦਾ। ਆਪਣੇ ਮੰਮਾ ਨੂੰ ਕਹਿ ਰਹੀ ਆ ਕਿ ਉਹਨਾਂ ਨੇ ਨਹੀਂ ਆਉਣਾ, ਸ਼ਾਮਾਂ ਪੈ ਗਈਆਂ ਨਾ ਹੁਣ, ਸਾਡੀ ਗੱਡੀ ਖਰਾਬ ਹੋ ਗਈ ਸੀ। ਤੇ ਆਂਹਦੇ ਕਿ ਉਹਨਾਂ ਨੇ ਨਹੀਂ ਆਉਣਾ, ਵੱਡੇ ਘਰਾਂ ਦੇ ਵਿੱਚ ਜਾਂਦੇ ਆ। ਅਸੀਂ ਵੱਡੇ ਘਰਾਂ 'ਚ ਨਹੀਂ ਜਾਂਦੇ, ਅਸੀਂ ਬਹੁਤ ਵੱਡੇ ਘਰਾਂ 'ਚ ਜਾਂਦੇ ਆਂ।
ਜਿਸ ਤਰ੍ਹਾਂ ਅੱਜ ਆਏ ਆਂ।
ਜਿਸ ਤਰ੍ਹਾਂ ਅੱਜ ਆਏ ਆਂ। ਰੋਣਾ ਨਹੀਂ ਆਪਾਂ।
ਨਹੀਂ।
ਉਹ ਤੁਹਾਡੀ ਭਲੀ ਹੋ ਜਾਵੇ, ਉਹ ਤੁਹਾਡੀ ਭਲੀ ਹੋ ਜਾਵੇ, ਬਿਊਟੀ।
ਕਰਕੇ ਜਾਣੇ ਤੇ ਕਹਿਣਾ ਵੀ ਮਤਲਬ ਭੈਣ ਪਤਾ ਨਹੀਂ ਸਾਡੇ ਕੋਲ ਝੂਠ ਬੋਲਣ ਡਈ ਆ, ਵੀ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ ਕਿ ਮੈਨੂੰ ਇਹ ਵਾਲਾ ਲੈ ਕੇ ਦਿਓ, ਮੈਂ ਪੜ੍ਹਿਆ ਕਰਨਾ।
ਰੋਣਾ ਥੋੜ੍ਹੀ ਭੈਣੇ। ਨਾ, ਨਾ ਮੇਰੀ ਭੈਣ।
ਅੱਜ ਨਹੀਂ ਰੋਣਾ, ਬਸ।
ਮੰਮਾ ਨੂੰ ਚੁੱਪ ਕਰਾਓ।
ਕੇਕ, ਉਹਦੇ ਕੇਕ ਦਾ।
ਉਹਦੇ ਕੇਕ ਦਾ। ਆ ਕਰ ਦੇ। ਕਿਹੜਾ?
ਮੈਂ ਮੇਰਾ ਵੀਰ ਆਉਣ ਡਿਆ ਵਾ ਤੇ।
ਲੈ, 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 ਲੈ।
ਚਲੋ, ਆਮੋ ਸਾਹਮਣੇ।
ਆਓ ਨਾਲ। ਅੱਗੋਂ। ਆ ਗਲੀ ਚ ਮੁੜਨਾ ਏ। ਚੱਲ ਮੇਰਾ ਸ਼ੇਰ ਪੁੱਤ, ਪਰਾਂ। ਆਪਣਾ ਘਰ ਆ ਨਾ ਇੱਥੇ। ਆ ਕਰ ਦੇ। ਕਿਹੜਾ? ਆ।
ਇਹ ਲੰਘ ਜਾਓ।
ਨਹੀਂ।
ਥੱਲੇ ਆ ਲਈ।
ਆ ਰੱਖੋ।
ਮੈਂ ਮੇਰਾ ਵੀਰ ਆਉਣ ਡਿਆ ਵਾ ਤੇ।
ਲੈ, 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 ਲੈ। ਆ ਕੌਣ ਆ ਗਿਆ ਵਾ? ਇਹ ਕੌਣ ਆ? ਇਹ ਤੇ ਵੱਡੀ ਹੋ ਗਈ ਵਾ। ਹੈਂ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਲਓ ਹੱਥ ਨਾਲ ਯਾਰ। ਥੱਲੇ ਖਿਸਕ ਜਾਣੀ। ਚੁੱਕ। ਇਹ ਸਾਈਡ ਤੇ। ਚਲੋ ਜੀ, ਗੱਡੀ ਖਰਾਬ ਹੋ ਗਈ ਸੀ ਸਾਡੀ। ਹੈਂ?
ਤੇ ਨਾ ਵੀਰ ਜੀ ਫੋਨ ਮਿੰਟ ਕਾ, ਮੰਮਾ ਜੀ ਕੀ ਕਰੀਏ, ਫੋਨ ਲਾਈਏ, ਮੰਮਾ ਜੀ ਫੋਨ ਲਾਈਏ, ਮੈਨੂੰ ਬੜਾ ਤਰਸ ਜਿਹਾ ਆਵੇ। ਮੈਂ ਕੀ ਕਰਾਂ, ਨਾ ਪੁੱਤ ਤੈਨੂੰ ਕਿਹਾ।
ਪਹੁੰਚੋ ਤੁਸੀਂ, ਹੈਂ?
Birthday to you.
ਵੀਰ ਤੇ ਮੁੜ ਕੇ ਉਹ ਚੱਲ ਜਾਂਦਾ ਸੀ ਕੇਲਾਂ ਸਾਹਿਬ, ਗੁਰਦੁਆਰਾ ਸਾਹਿਬ।
ਐਸ ਵੇਲੇ?
ਆਂਹਦਾ, "ਮੰਮਾ ਜੀ, ਮੈਂ ਤਾਂ ਉਡੀਕ ਕੇ ਥੱਕ ਗਿਆ ਵਾਂ, ਹੁਣ ਮੈਂ ਕੀ ਕਰਾਂ, ਮੈਂ ਜਾਣਾ, ਮੱਥਾ ਟੇਕਣ ਤੇ ਜਾ।"
ਠੀਕ ਹੈ, ਠੀਕ ਹੈ।
ਕੇਲਾਂ ਸਾਹਿਬ ਗੁਰਦੁਆਰਾ
ਠੀਕ ਹੈ। ਇੱਥੇ ਆ ਜਾਓ। ਹਾਂ। ਇੱਧਰ ਆਓ, ਇੱਥੇ ਆਓ, ਇੱਥੇ ਆਓ।
ਅੱਜ ਕੀ ਆ?
Happy birthday.
ਕਿਹਦਾ?
ਮੇਰਾ।
ਤੇਰਾ? ਤੇਰਾ ਨਾਂ ਕੀ?
ਮਨਜੋਤ ਕੌਰ।
ਮਨਜੋਤ ਕੌਰ? ਹੈਂ? ਇਹ ਤੂੰ ਸਾਨੂੰ ਉਡੀਕਣ ਡਿਆ?
ਹਾਂਜੀ।
ਕਦੋਂ ਦਾ?
ਬੜੇ ਚਿਰ ਦਾ।
ਬੜੇ ਚਿਰ ਦਾ। ਅਸੀਂ ਆਉਣਾ।
ਹਾਂਜੀ।
ਮੰਮਾ ਨੂੰ ਕੀ ਆਹਨੀ?
ਮੰਮਾ ਨੂੰ ਆਖਣ ਡਈ ਵੀ ਉਹਨਾਂ ਨੇ ਆਉਣਾ, ਮੰਮਾ ਕਹਿੰਦੇ ਆਉਣਾ ਵਾ।
ਆਉਣਾ? ਜੇ ਆਪਾਂ ਨਾ ਆਉਂਦੇ ਫਿਰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦੂਤ ਦੇ ਵਿੱਚ ਆਏ ਆਂ। ਪਹਿਲੋਂ ਵੀ ਆਏ ਸੀ। ਭੈਣ ਦੇ ਹਸਬੈਂਡ ਦੀ ਡੈਥ ਹੋ ਗਈ ਸੀ। ਸਾਲ ਹੋ ਗਿਆ ਭੈਣੇ?
9 ਮਹੀਨਾ ਚੱਲਣ ਲੱਗਾ।
9 ਮਹੀਨੇ ਹੋ ਗਏ ਆ। ਬੜਾ ਦੁੱਖ ਸੀ ਇਸ ਚੀਜ਼ ਦਾ। ਤੇ ਅੱਜ ਘਰ ਦੇ ਵਿੱਚ ਇਸ ਮੇਰੇ ਪੁੱਤ ਕਰਕੇ ਖੁਸ਼ੀ ਆਈ ਹੈ। ਤੇ ਤੁਸੀਂ ਵੇਖੋ ਨਾ ਕਿੰਨਾ ਪਿਆਰਾ ਬੱਚਾ ਵਾ, ਬਦੋ ਬਦੀ ਮਿਲਣ ਨੂੰ ਜੀ ਕਰਦਾ ਵਾ। ਹਰ ਵਾਰੀ 10 ਤਰੀਕ ਨੂੰ ਸਾਡੇ ਕੋਲ ਆਉਂਦੇ ਨੇ ਰਾਸ਼ਨ ਲੈਣ ਤੇ ਨਾਲ ਆਉਂਦੀ ਹੁੰਦੀ। ਐਤਕੀਂ ਆਈ ਸੀ?
ਹਾਂਜੀ।
ਉਹ ਤੋਂ ਪਿਛਲੀ ਵਾਰੀ ਇਹ ਨਹੀਂ ਆਈ, ਹੈ ਨਾ? ਐਤਕੀਂ ਆਈ ਸੀ। ਐਤਕੀਂ ਸਪੈਸ਼ਲ ਮੈਨੂੰ ਕਹਿਣ ਆਈ ਸੀ, ਮੇਰੇ ਬਰਥਡੇ ਤੇ ਆਇਓ। ਤੇ ਅੱਜ 20 ਤਰੀਕ ਆ?
ਹਾਂਜੀ।
20 ਤਰੀਕ ਕੀ ਹੁੰਦਾ ਵਾ?
ਮੇਰਾ ਬਰਥਡੇ ਹੁੰਦਾ।
ਤੁਹਾਡਾ ਬਰਥਡੇ ਹੁੰਦਾ?
ਕਿੰਨੇ ਸਾਲ ਦਾ ਹੋ ਗਿਆ ਅੱਜ?
ਮੈਂ 10 ਸਾਲ ਦਾ।
10 ਸਾਲਾਂ ਦਾ ਹੋ ਗਿਆ।
ਸਾਈਕਲ ਚਲਾਉਣਾ ਨਾ?
ਹਾਂਜੀ।
ਖਰਾਬ ਤਾਂ ਨਹੀਂ ਹੋਇਆ?
ਜਦੋਂ ਖਰਾਬ ਹੋ ਜਾਊਗਾ ਨਾ, ਉਦੋਂ ਮੈਨੂੰ ਫੋਨ ਕਰ ਦੀਂ। ਠੀਕ ਹੈ ਨਾ?
ਕੀ ਹੋਇਆ ਵਾ ਖਰਾਬ?
ਹਾਂ, ਰੋਣਾ ਥੋੜ੍ਹੀ ਭੈਣੇ। ਨਾ, ਨਾ ਮੇਰੀ ਭੈਣ।
ਅੱਜ ਨਹੀਂ ਰੋਣਾ, ਬਸ।
ਅੱਜ ਨਹੀਂ ਰੋਣਾ। ਮੰਮਾ ਨੂੰ ਚੁੱਪ ਕਰਾਓ। ਮੰਮਾ ਨੂੰ ਖੁਸ਼
ਮੈਨੂੰ ਵੀਰ ਜੀ ਕਹਿਣ ਡਈ, ਕਹਿੰਦੀ ਮੰਮਾ ਨਹੀਂ, ਮਤਲਬ ਥੋੜ੍ਹਾ ਜ਼ਿਆਦਾ ਤਗੜੇ ਘਰ ਜਿਹੜੇ ਨਾ, ਉਹਨਾਂ ਦੇ ਘਰਾਂ 'ਚ ਜਾਂਦੇ ਆ ਵੀਰ ਜੀ, ਉਹਨਾਂ ਨੇ ਨਹੀਂ ਆਉਣਾ ਤੇ ਮੈਨੂੰ ਨਾਲ ਜਾ ਕੇ ਕਹਿ ਕੇ ਆਉਣਾ ਮੈਂ। ਤੇ ਆਂਹਦੀ
ਇਹ ਕੀ ਆਂਹਦੇ ਆ ਕਿ ਜਿਹੜੇ ਵੱਡੇ ਘਰਾਂ ਦੇ ਵਿੱਚ ਜਾਂਦੇ ਆ?
ਹਾਂ ਨਾ, ਵੱਡੇ ਘਰਾਂ 'ਚ ਜਾਣਾ, ਜਿੱਦਾਂ ਉਹ ਗੁਡੀਆ ਨਹੀਂ ਇੱਕ ਦੇ ਘਰ ਗਏ ਸੀ ਤੁਸੀਂ, ਤੇ ਉਹਨੇ ਮੰਮਾ ਆਪਣੇ ਘਰ ਨਹੀਂ ਆਉਣਾ, ਤੂੰ ਮੰਨ ਵੀ। ਤੇ ਮੈਂ ਕਿਹਾ ਨਹੀਂ ਪੁੱਤ ਚੱਲ।
ਅੱਜ ਆਖਣ ਡਈ?
ਨਹੀਂ, ਅੱਜ ਨਹੀਂ, ਉਦਣ ਕਹਿੰਦੀ ਕਿ ਮੈਨੂੰ ਦੱਸ ਤੇ ਖੜ ਖੜ ਕੇ ਮੈਂ ਆਪ ਖੁਦ ਕਹਿਣਾ ਵਾ ਉਹਨਾਂ ਨੂੰ। ਤੇ ਉਹ ਆਂਹਦੀ ਵੱਡੇ ਘਰਾਂ 'ਚ ਜਾਂਦੇ ਆ ਤੇ ਆਪਣਾ ਛੋਟਾ ਘਰ, ਮੰਮਾ ਨਹੀਂ ਆਉਣਾ, ਵੇਖ ਲਈਂ ਭਾਵੇਂ ਤੂੰ ਕਹਿ ਆ। ਤੇ ਹੁਣ ਜਦੋਂ ਕੱਲ੍ਹ ਦਾ ਫੋਨ ਆ ਗਿਆ ਤੇ ਚੋਰੀ ਇੱਥੋਂ ਸਕੂਲੋਂ ਆਉਂਦੀ ਬੈਗ ਲਾਹ ਕੇ ਸੁਣਨ ਡਈ ਸੀ ਮੇਰੀ ਗੱਲ, ਬੜੀ ਖੁਸ਼ ਹੋਈ।
ਹੈਂ? ਹਾਂ, ਆਹ ਮੇਰੇ ਪੁੱਤ ਦੀ ਅਲਮਾਰੀ ਆ ਗਈ। ਇਹ 'ਚ ਮੇਰੇ ਸੋਹਣੇ ਸੋਹਣੇ ਕੱਪੜੇ ਰੱਖਣੇ। ਤੇ ਰੋਣਾ ਥੋੜ੍ਹੀ ਮੇਰੇ ਪੁੱਤ ਨੇ। ਹੈਂ?
ਬੜਾ ਵੀਰ ਜੀ ਕਰਦੀ, ਚਲੋ ਐਵੇਂ ਕਹੀਏ, ਮੇਰੇ ਨਾਲ, ਮੇਰੇ ਬੇਟੇ ਨਾਲੋਂ ਵੱਧ ਮੇਰੇ ਨਾਲ ਕਰਦੀ ਹੈ।
ਇਹ ਮੇਰਾ ਪੁੱਤ ਵਾ ਇਹ ਤੇ, ਪੁੱਤ ਵਾ ਨਾ ਮੇਰਾ। ਹੈਂ?
ਤੇਰੇ ਕਰਕੇ ਤੇ ਆਪਾਂ ਆਏ ਆਂ।
ਰੋਣਾ ਥੋੜ੍ਹੀ ਆਪਾਂ। ਅੱਜ ਹੈਪੀ ਵਾਲਾ ਬਰਥਡੇ ਮੇਰੇ ਪੁੱਤ ਦਾ, ਮਨਜੋਤ ਕੌਰ, ਦੂਤ ਪਿੰਡ ਦੇ ਵਿੱਚ। ਆਂਹਦੇ ਕਿ ਇਹ ਆਪਣੇ ਮੰਮਾ ਨੂੰ ਕਹਿ ਰਹੀ ਆ ਕਿ ਉਹਨਾਂ ਨੇ ਨਹੀਂ ਆਉਣਾ, ਸ਼ਾਮਾਂ ਪੈ ਗਈਆਂ ਨਾ ਹੁਣ, ਸਾਡੀ ਗੱਡੀ ਖਰਾਬ ਹੋ ਗਈ ਸੀ। ਤੇ ਆਂਹਦੇ ਕਿ ਉਹਨਾਂ ਨੇ ਨਹੀਂ ਆਉਣਾ, ਉਹ ਵੱਡੇ ਘਰਾਂ ਦੇ ਵਿੱਚ ਜਾਂਦੇ ਆ।
ਹੈਂ? ਵੱਡੇ ਘਰਾਂ 'ਚ ਜਾਂਦੇ ਹੈ?
ਸਾਡੇ ਵਾਸਤੇ ਆਹੀ ਵੱਡਾ ਘਰ ਆ ਪੁੱਤ।
ਵੱਡੇ ਘਰਾਂ 'ਚ ਥੋੜ੍ਹੀ ਜਾਂਦੇ ਆਪਾਂ, ਹੈਂ? ਅਸੀਂ ਤੇ ਜਿਹੜੇ ਨਾ ਨਾ ਅਸੀਂ ਵੱਡੇ ਘਰਾਂ 'ਚ ਨਹੀਂ ਜਾਂਦੇ, ਅਸੀਂ ਬਹੁਤ ਵੱਡੇ ਘਰਾਂ 'ਚ ਜਾਂਦੇ ਹਾਂ।
ਆਪਾਂ ਜਿੱਥੇ ਇਸ ਤਰ੍ਹਾਂ ਦੀਆਂ ਕਿਊਟ ਜਿਹੇ ਕਾਕੇ ਹੁੰਦੇ ਆ, ਜਿਸ ਤਰ੍ਹਾਂ ਅੱਜ ਆਏ ਆ।
ਜਿਸ ਤਰ੍ਹਾਂ ਅੱਜ ਆਏ ਹਾਂ। ਮੇਰੇ ਪੁੱਤ ਦਾ ਬਹੁਤ ਵੱਡਾ ਘਰ ਹੈ।
ਚਲੋ ਗਿਫਟ ਦਈਏ ਹੁਣ।
ਹੈਂ? ਰੋਣਾ ਥੋੜ੍ਹੀ ਮੇਰੇ ਪੁੱਤ ਨੇ। ਹੈਂ? ਤੂੰ ਮੇਰਾ ਪੁੱਤ ਵਾ ਨਾ? ਹੈਂ? ਚਲੋ ਆ ਖੋਲੋ ਨਾ ਇਹਨੂੰ, ਇਹਨੂੰ ਖੋਲੋ ਹੁਣ। ਇਹਨੂੰ ਖੋਲੋ, ਨਾਲ ਨਾਲ ਖੋਲੋ, ਨਾਲ ਤੁਸੀਂ ਵੀ ਖੋਲੋ, ਵੀ ਖੋਲੋ।
ਫੜ ਦੋ, ਫੜ ਦੋ। ਜ਼ੋਰ ਲਾ ਕੇ। ਵਾਹ,
ਇਹ ਕੀ ਆ ਗਿਆ ਇਹ?
ਇਹਦੇ ਵਿੱਚ ਗੇਮਸ ਆ, ਜਿੱਦਾਂ ਤੁਸੀਂ ਬ੍ਰੈਸਲੇਟ ਬਣਾ ਲਓ, ਤੁਸੀਂ ਨੈਕਲੈਸ ਬਣਾ ਲਓ, ਤੁਸੀਂ ਜੋ ਮਰਜ਼ੀ ਬਣਾ ਲਓ। ਨੇਲਸ ਵੀ ਹੈਗੇ ਆ।
ਇਹ 'ਚ ਕੀ?
ਦੋ ਤਿੰਨ ਤਰ੍ਹਾਂ ਦੀਆਂ ਗੇਮਸ ਆ। ਆ ਤੇਰਾ ਸਕੂਲ ਦਾ ਕੰਮ ਹੋ ਜਾਊਗਾ ਇਹਦੇ ਨਾਲ। ਟੌਫੀ ਆ, ਟੌਫੀ ਆ।
ਆ ਟੌਫੀ ਆ, ਇਹ ਤੇ ਆਪਾਂ ਖਾਣੀ ਆ ਟੌਫੀ ਇਹ। ਠੀਕ ਹੈ, ਖੋਲੋ ਇਹਨੂੰ, ਖੋਲੋ, ਖੋਲੋ।
ਫੜ ਦੋ ਜ਼ੋਰ ਲਾ ਕੇ।
ਇੰਨਾ ਕੁ ਜ਼ੋਰ ਆ।
ਇੰਨੇ ਦਾ
ਓਏ ਹੋਏ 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 ਹੋਏ, ਇਹ ਕੀ ਆ ਗਿਆ ਓਏ?
ਆ ਵੀ ਲਾ ਦੋ।
ਇਹ ਕੀ ਆ ਗਿਆ?
ਡਰ ਲੱਗਦਾ ਵਾ।
ਨਹੀਂ, ਡਰ ਥੋੜਾ ਲੱਗਦਾ ਵਾ।
ਇਹ ਏਦਾਂ ਹੀ ਕਰਦੀ, ਪਾਪਾ ਵੀ ਗਏ ਨਾ ਛੱਡਿਆ ਤੇ ਉਹਨੇ ਪਾ ਕੇ ਤੱਕ ਰੱਖਿਆ।
ਨਹੀਂ, ਡਰ ਲੱਗਦਾ।
ਨਹੀਂ ਪਤਾ ਕਿਊਟ ਵਾ,
ਚੱਲ
ਨਹੀਂ,
ਵੇਖ ਕਿੰਨੇ ਸੋਹਣੇ ਵਾਲ, ਨਰਸ ਹੈਗੀ ਐ ਇਹ।
ਚਲੋ, ਇਹਨੂੰ ਸਾਈਡ ਤੇ ਰੱਖ ਦੋ, ਸਾਈਡ ਤੇ ਰੱਖ ਦੋ,
ਨਰਸ ਆ ਪੁੱਤ,
ਓਹੋ,
ਸਾਈਡ ਤੇ ਰੱਖ ਦੋ।
ਨਰਸ,
ਆ ਫੜੋ,
ਮੈਂ ਤਾਂ ਬੜੇ ਚਾਅ ਨਾਲ ਲਿਆਈ, ਮੈਨੂੰ ਆਪ ਬੜਾ ਸ਼ੌਕ ਗੁੱਡੀਆਂ ਦਾ
ਨਰਸ ਲੈ ਕੇ
ਆ ਲਿਆਓ
ਤੇ।
ਇਹਨੇ ਦੀਦੀ ਰੱਖੀਆਂ ਬਹੁਤ ਇਹਨੇ ਭਾਬੀ ਰੱਖ ਛੜੀਆਂ ਵਿੱਚ।
ਦੂਜਾ ਲੈ।
ਆਂਦੀ ਨਹੀਂ ਮੰਮਾ, ਮੈਂ ਨਹੀਂ ਲਾਈ, ਮੈਨੂੰ ਡਰ ਲੱਗਦਾ।
ਆ ਵੀ ਖੋਲੋ ਨਾ ਫਿਰ। ਇਹ ਕਿੰਨੇ ਸਾਰੇ ਗਿਫਟ ਭਲਾ ਕਿੰਨੇ ਭੇਜੇ ਆ, ਦੱਸਾਂ? ਪਾਪਾ ਨੇ ਭੇਜੇ।
ਅੱਗੇ ਕਹਿੰਦੀ ਮੰਮੀ ਪਾਪਾ ਨੇ ਵਕਤੇ ਫੋਨ ਕਰ ਦੇਣਾ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਪੁੱਤ।
ਹਾਂ,
ਪਾਪਾ ਬਿਜ਼ੀ ਸੀ ਨਾ, ਸਾਰੇ ਗਿਫਟ ਉਹਨਾਂ ਨੇ ਪੈਕ ਕੀਤੇ ਸੀ।
ਉਹ ਆਂਦੇ ਕਿ ਮੇਰੇ ਪੁੱਤ ਨੂੰ ਜਾ ਕੇ ਨਾ ਦੇ ਕੇ ਆਓ। ਉਹ ਆਂਦੇ ਮੇਰੇ ਪੁੱਤ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਰਹਿਣ ਦੇ ਪੁੱਤਰ, ਖੋਲ।
ਇਹ ਖੋਲ ਇਹ।
ਆਹਾ, ਇਹ ਕੀ ਹੈ? ਕੀ ਹੈ? ਉਹ ਤੁਹਾਡੀ ਭਲੀ ਹੋ ਜੇ ਓਏ, ਉਹ ਤੁਹਾਡੀ ਭਲੀ ਹੋ ਜੇ, ਬਿਊਟੀ ਸੈੱਟ ਹੈ ਇਹਦੇ।
ਬਿਊਟੀ ਸੈੱਟ ਤਿਆਰ ਹੋਣ ਵਾਸਤੇ।
ਹੈਂ, ਇਹ ਛੋਟੇ ਛੋਟੇ ਬੱਚਿਆਂ ਦੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ।
ਹਾਂਜੀ ਵੀਰ ਜੀ, ਮੈਂ ਨੇ ਨਾ ਕਹਿ ਕਹਿ ਕੇ ਤੇ ਆਪਣੇ ਪਾਪਾ ਕੋਲ ਮੇਕਅਪ ਦਾ ਮੰਗਾਇਆ ਤੇ ਉਹਨਾਂ ਨੂੰ ਇੰਨੀ ਕੁ ਮਤਲਬ ਸ਼ੌਂਕ ਸੀ ਨਾ, ਤੇ ਉਹਨਾਂ ਨੇ ਮੇਕਅਪ ਦਾ ਸਮਾਨ ਲਿਆਂਦਾ ਕਿ ਰਫਤਾਂ ਪਾਉਣ ਵਾਸਤੇ ਪੈਕਟਾਂ ਦੇ ਪੈਕਟ ਬਾਹਰੋਂ, ਤੇ ਕਿਤੇ ਆਹ ਹੁਣ ਜਿਵੇਂ ਟਾਈਮ ਸੀ ਤੇ ਮੈਂ ਕਿਹਾ ਉਹਨਾਂ ਨੇ ਤੇ ਮੈਂ ਬਾਹਰ ਦੀਆਂ ਟੋਫੀਆਂ ਦੇ ਕਿਤੇ ਢੇਰ ਲਾਏ ਹੋਣੇ ਇੱਥੇ।
ਹਾਂ ਹਾਂ ਹਾਂ, ਉਹ ਤੁਹਾਡੀ ਭਲੀ ਹੋ ਜੇ, ਮੈਨੂੰ ਤਾਂ ਚੇਤਾ ਹੀ ਨਹੀਂ ਇਸ ਚੀਜ਼ ਦਾ। ਹੈਂ, ਇਹ ਕੀ ਹੈ ਭਲਾ? ਇਹ ਕੀ ਹੈ?
ਸਟੱਡੀ ਟੇਬਲ
ਮੇਜ਼, ਇਹ ਸਟੱਡੀ ਟੇਬਲ। ਇੱਥੇ ਬਹਿ ਕੇ ਨਾ ਪੜ੍ਹਿਆ ਕਰਨਾ।
ਇਹਦੇ।
ਇੱਥੇ ਪਾਣੀ ਦਾ ਗਲਾਸ ਰੱਖ ਲਿਆ ਕਰਨਾ।
ਵੀਰ ਜੀ, ਯਕੀਨ ਕਰਕੇ ਜਾਣੇ ਵੀ ਤੇ ਕਹਿਣਾ ਵੀ ਮਤਲਬ ਭੈਣ ਪਤਾ ਨਹੀਂ ਸਾਡੇ ਕੋਲ ਝੂਠ ਬੋਲਣ ਡਈ ਆ, ਵੀ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ ਕਿ ਮੈਨੂੰ ਇਹ ਵਾਲਾ ਲੈ ਕੇ ਦਿਓ, ਮੈਂ ਪੜ੍ਹਿਆ ਕਰਨਾ, ਕਿ ਥੋੜੀ ਜਿਹੀ ਨਾ ਨਜ਼ਰ ਤੋਂ ਥੋੜਾ ਜਿਹਾ ਖਾਂਦੇ ਕਿ
ਕੀ ਤੂੰ ਨਾ ਮੇਰੀ ਭੈਣ ਨੇ ਰੋਣਾ ਨਹੀਂ ਤੂੰ,
ਰੋਣਾ ਵੀਰ ਜੀ, ਕੀ ਕਰਾਂ ਫਿਰ, ਮੈਨੂੰ ਤੇ ਏਦਾਂ ਕੱਖ ਨਹੀਂ ਮੈਂ
ਮੰਮਾ ਨੂੰ ਨਹੀਂ ਰੋਣ ਦੇਣਾ, ਠੀਕ ਹੈ?
ਦੇਦਾ ਹੋਵੇ ਨਾ ਘੜ ਕੁਛ ਤੇ ਫੇਰ
ਚੁੱਪ ਕਰਾਓ ਮੰਮਾ ਨੂੰ, ਚੁੱਪ
ਚੁੱਪ ਕਰੋ ਭੈਣੇ।
ਵੀਰ ਜੀ
ਕਰਾਓ, ਚੁੱਪ ਕਰਾਓ।
ਬੰਦਾ ਹੌਸਲਾ ਰੱਖ ਲੈ, ਹੌਸਲਾ ਨਹੀਂ ਹੁੰਦਾ ਏਦਾਂ, ਬਹੁਤ ਮੈਂ ਔਖਾ ਵਾ ਮੇਰਾ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਤੋਂ ਫਤਿਹ ਦੀ ਸਾਂਝ ਪਾਉਂਦੇ ਆ। ਬੱਚੇ ਦਾ ਬਰਥਡੇ ਸੀ ਤੇ ਬੱਚੇ ਨੇ ਇੱਕ ਗੱਲ ਕਹੀ ਸੀ ਕਿ ਵੱਡਿਆਂ ਘਰਾਂ ਦੇ ਵਿੱਚ ਜਾਂਦੇ, ਜਿਹੜਾ ਕਿ ਸਾਨੂੰ ਵੀ ਰਵਾਤਾ। ਇੱਧਰ ਪੁੱਤ, ਅਸੀਂ ਵੱਡਿਆਂ ਘਰਾਂ 'ਚ ਨਹੀਂ ਜਾਂਦੇ, ਅਸੀਂ ਬਹੁਤ ਵੱਡੇ ਘਰਾਂ 'ਚ ਜਾਂਦੇ ਹਾਂ। ਤਾਂਹੀਓ ਤੁਹਾਡੇ ਘਰ ਆਏ ਜਿਹੜੇ।
ਇੱਕ ਆ ਮੈਂ ਇੱਕ ਗਿਫਟ ਰਹਿ ਗਿਆ ਦੱਸਣ ਵਾਲਾ।
ਹੈਂ, ਇਹ ਕੀ ਆ?
ਲੰਬਾਰੀ।
ਇਹਦੇ ਅੱਗੇ ਡੋਲ ਬਣੀ, ਉਹ ਤੋਂ ਤਾਂ ਨਹੀਂ ਡਰੋਗੇ? ਨਹੀਂ, ਉਹ ਤੋਂ ਨਹੀਂ ਡਰਦੇ।
ਇਹਦਾ ਪਤਾ ਜਿੰਨਾ ਕਿ ਉਹਦਾ ਵਾਲਾਂ ਜਿਹਾ ਤੋਂ ਬਹੁਤ ਡਰਦੀ ਹੈ, ਵਾਲਾਂ ਤੋਂ ਪੈਂਦੀ।
ਹਾਂ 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 ਹਾਂ, ਉਹਨੂੰ ਗੰਜੀ ਕਰਦੀ ਉਹਨੂੰ।
ਮੈਂ ਕਿਹਾ ਕੁੜੀਆਂ ਨੂੰ ਸ਼ੌਂਕ ਹੁੰਦਾ ਭੈਣੇ ਤਾਂ। ਕੋਈ ਨਹੀਂ, 10 ਤਰੀਕ ਨੂੰ ਇਹਦੇ ਵੰਡੇ ਦਾ ਕੁਝ ਹੋਰ ਲੈ ਕੇ ਰੱਖਾਂਗੀ ਮੈਂ।
ਠੀਕ ਹੈ, ਠੀਕ ਹੈ। ਇਹ ਸਾਰਾ ਕੁਝ ਪਾਪਾ ਨੇ ਭੇਜਿਆ, ਠੀਕ ਹੈ। ਪਾਪਾ ਦਾ ਕੀ ਕੀ ਕਰਨਾ ਹੁਣ ਆਪਾਂ?
Thank you.
Thank you.
ਕਿਹਨੂੰ ਕਹਿਣਾ?
ਪਾਪਾ ਨੂੰ।
ਕੀ ਆਖਣਾ?
ਪਾਪਾ ਜੀ, thank you.
Thank you. ਕਹੋ ਪਾਪਾ ਜੀ ਲਵ you.
ਪਾਪਾ ਜੀ, ਲਵ you.
ਕਿੰਨਾ ਕੁ?
ਬੜਾ।
ਕਿੰਨਾ ਕੁ? ਹੱਥ ਕਰਕੇ ਦੱਸੋ। ਇੰਨਾ ਕੀ? ਕਿੰਨਾ? ਇੰਨਾ ਕੀ ਬਸ?
ਪਿੱਛੇ ਨੂੰ ਬਾਹਾਂ ਕਰਕੇ। ਇੰਨਾ।
ਇੰਨਾ ਵੱਡਾ, ਇੰਨਾ ਜ਼ਿਆਦਾ? ਪਾਪਾ ਬੜੇ ਖੁਸ਼ ਹੁੰਦੇ ਹੈਂ। ਪਾਪਾ ਦੀ ਯਾਦ ਆਉਂਦੀ ਹੈਂ? ਪਾਪਾ ਨੇ ਮੈਂ ਜਲਦੀ ਮਿਲਣ ਆਉਣਾ ਆਪਣੇ ਪੁੱਤ।
ਥੋੜਾ ਵੱਡਾ ਹੋ ਜਾਏਗਾ ਨਾ, ਜਦੋਂ ਤੂੰ ਪੜ੍ਹ ਕੇ ਜੌਬ ਤੇ ਲੱਗ ਜਾਏਗਾ, ਫਿਰ ਪਾਪਾ ਆਉਣਗੇ ਤੇਰੇ ਵਿਆਹ ਤੇ।
ਥੋੜਾ ਵੱਡਾ ਨਹੀਂ ਨਾ,
ਉਹ ਫਿਰ ਸਾਰੇ ਬਹੁਤ ਸਾਰੇ ਗਿਫਟ ਜੋੜ ਲੈਣਗੇ ਨਾ ਉਦੋਂ ਤੱਕ ਤੇਰੇ ਲਈ, ਫਿਰ ਆਉਣਗੇ ਪਾਪਾ।
ਠੀਕ ਹੈ। ਇਹ ਤੇ ਮੇਰਾ ਪੁੱਤ ਦਾ ਸ਼ੇਰ ਹੈ।
ਉਹ ਕੀ ਡਿੱਗਿਆ ਥੱਲੇ?
ਹੋਰ ਬਾਕੀ ਭੈਣੇ ਠੀਕ ਠਾਕ ਬਾਕੀ? ਤੇ ਪਾਈਏ ਚੱਲੇ ਫਿਰ।
ਉਹ ਸਭ ਕੀ ਡਿੱਗਿਆ ਵਾ ਥੱਲੇ? ਟੇਬਲ ਦਾ ਵਾ ਕਿ ਕਿਹਦਾ ਵਾ, ਕਾਹਦਾ ਵਾ ਇਹ?
ਇਹ ਕਿਡਸ ਆਓ।
ਉਹ ਡਾਕਟਰ ਦਾ।
ਓਹੋ, ਮੇਰੀ ਡਾਕਟਰ।
ਹਾਂ, ਰੋਣਾ ਥੋੜ੍ਹੀ ਏ, ਮੇਰੇ ਪੁੱਤ ਨੇ ਰੋਣਾ ਥੋੜ੍ਹੀ ਏ। ਹੈਂ, ਅੱਖਾਂ ਭਰ ਲੈਂਦੀ ਆ।
ਮੰਗ ਲੈਣ ਦਿੰਦੇ ਤੇ।
ਹਾਂਜੀ।
ਕੀ?
ਮੈਂ ਕਿਹਾ ਮੂੰਹ ਮਿੱਠਾ ਕਰ ਲੈਂਦੇ ਥੋੜ੍ਹਾ ਜਿਹਾ, ਮੈਂ ਲਿਆਂਦਾ ਸੀ।
ਲਿਆਓ।
ਅਸੀਂ ਨਾ ਉੱਥੋਂ ਲਿਆਏ ਨਹੀਂ ਕੇਕ, ਤਾਂ ਨਹੀਂ ਲਿਆਏ ਅੰਮ੍ਰਿਤਸਰੋਂ ਵੀ ਪਿਘਲ ਜਾਣਾ ਆਉਂਦੇ ਆਉਂਦੇ। ਤੇ ਜਿਹੜੇ ਹਿਸਾਬ ਨਾਲ ਗੱਡੀ ਖਰਾਬ ਹੋ ਗਈ, ਉਸ ਹਿਸਾਬ ਨਾਲ ਤੇ ਉਤਰਾ ਹੀ ਬੁਰੇ ਹਾਲ ਹੋ ਜਾਣੇ ਸੀ। ਤੇ ਇੱਥੇ ਰਹੀਏ ਆਪਾਂ, ਪੁਲ ਨਹੀਂ ਨਾ ਚੜ੍ਹੇ।
ਸਾਰਾ ਇੰਨਾ ਹੋਈ ਖਾਣਾ, ਸਾਰਾ ਖਾਣਾ ਇਹਦੇ। ਹੈਂ। ਲਓ, ਆਂਹਦਾ ਮੈਂ ਵੱਡਾ ਹੋ ਗਿਆ। ਲਓ, ਮੰਮਾ ਨੂੰ ਦਿਓ, ਮੰਮਾ ਨੂੰ ਮੂੰਹ ਚ ਪਾਓ। ਇਹ ਹਾਂ, ਆਹ ਵੀ ਖਾ ਲਓ ਤੁਸੀਂ। ਇਹ ਮੈਂ ਇੰਨਾ ਕੁ ਮੈਂ ਖਾਣਾ, ਅੱਧਾ ਤੁਸੀਂ ਖਾ ਲਓ। ਮੈਨੂੰ ਥੋੜ੍ਹਾ ਜਿਹਾ।
ਬਸ ਮੈਂ ਖਾ ਲਿਆ।
ਆਪਣੇ ਥੋੜ੍ਹੀ ਜਿਹੀ ਸੇਵਾ ਰੱਖ।
ਵੀਰ ਜੀ, ਤੁਸੀਂ ਨਾ ਖੇਚਲ ਕਰਿਆ ਕਰੋ, ਕੋਈ ਗੱਲ ਨਹੀਂ।
ਕੇਕ, ਉਹਦੇ ਕੇਕ ਦਾ।
ਉਹਦੇ ਕੇਕ ਦਾ ਰੱਖ ਲੈਣਾ। ਠੀਕ ਹੈ। ਬਾਏ। ਜਾਵਾਂ ਮੈਂ? ਹੈਂ?
ਕੱਪੜੇ, ਡਰੈਸ ਵਗੈਰਾ ਮੈਂ ਤਾਂ ਨਹੀਂ ਲਈ ਕਿ ਮੈਨੂੰ ਸਾਈਜ਼ ਦਾ ਇਸ਼ੂ, ਮੈਂ ਕਿਹਾ ਨਾ ਬਾਅਦ ਚ ਵਟਾਇਆ ਜਾਵੇ, ਨਾ ਕੁਛ, ਜੁੱਤੀ ਦਾ ਖਿਡੌਣੇ ਲਏ ਕਿ ਜਿਹੜਾ ਉਹਦੇ ਕੰਮ ਵੀ ਆ ਜਾਣ ਤੇ ਖੇਡ ਵੀ।
ਅਲਮਾਰੀ ਵੀ, ਇਹ ਵੀ ਮੈਨੂੰ ਇੰਨਾ ਨਹੀਂ, ਮੈਨੂੰ ਇਹੋ ਹੀ ਕਿ ਚਲੋ ਗੁਡੀਆ ਦਾ ਮਨ ਦੀ ਇੱਛਾ ਵਾ ਕਿ ਉਹ ਆਉਣ, ਤੇ ਬਸ ਮੈਨੂੰ ਇੰਨਾ ਹੀ ਬਹੁਤ ਸੀ ਕਿ ਮੇਰੇ ਘਰ ਮੇਰਾ ਵੀਰ ਆ ਜੇ, ਬਸ ਮੈਨੂੰ ਕੁਛ ਨਹੀਂ ਚਾਹੀਦਾ।
ਤੇ ਅਸੀਂ ਆ ਗਏ।
ਹਾਂਜੀ।
ਹੈਂ?
ਸਭ ਕੁਝ ਹੀ ਵੀਰ ਜੀ ਆ ਗਿਆ।
ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਚ ਰਿਹਾ ਕਰੋ।
ਵੀਰ ਜੀ, ਮਨ ਨਹੀਂ ਕਰਦਾ ਜੀ।
ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ?
ਨਾ ਨਾ ਵੀਰ ਜੀ, ਕੋਈ ਤੰਗੀ ਪਰੇਸ਼ਾਨ ਨਹੀਂ ਕਰਦਾ। ਵੀ ਆਂਢ ਗੁਆਂਢ ਬਹੁਤ ਬੀਬੇ ਆ, ਬਹੁਤ ਰਾਤ ਦਿਨ ਮੇਰੇ ਲਾਗੇ ਲੱਗਦੇ, ਚਲੋ।
ਵਧੀਆ ਗੱਲ ਆ। ਨਹੀਂ। ਚਲੋ, ਸਾਨੂੰ ਤੇ ਉਹ ਛੁੱਟੀ ਭੈਣੇ।
ਕਿਉਂਕਿ ਪਿੱਛੇ ਅੱਗਾ ਹੀ ਹੋਵੇ ਨਾ ਵੀਰ ਜੀ, ਫਰਕ ਪੈ ਜਾਂਦਾ, ਜਦੋਂ ਪਿੱਛਾ ਵੀ ਨਹੀਂ ਹੈਗਾ ਉਹ।
ਅੱਛਾ, ਪਿੱਛੇ ਇੱਕ
ਨਹੀਂ, ਨਾ ਮੰਮੀ ਆ, ਨਾ ਡੈਡੀ ਆ।
ਨਹੀਂ ਹੈਗੇ ਨਹੀਂ ਮੰਮੀ ਡੈਡੀ?
ਨਹੀਂ।
ਇਸ ਵੇਲੇ ਕਿਸ ਚੀਜ਼ ਦੀ ਲੋੜ ਆ ਤੁਹਾਨੂੰ?
ਵੀਰ ਜੀ, ਕਿਸੇ ਚੀਜ਼ ਦੀ ਨਹੀਂ ਲੋੜ।
ਕਿਸੇ ਚੀਜ਼ ਦੀ ਲੋੜ ਨਹੀਂ। ਸਰਦਾਰ ਸਾਹਿਬ ਦੀ ਲੋੜ ਆ। ਕਿੱਡਾ ਸੋਹਣਾ ਸੁਨੱਖਾ।
ਬਹੁਤ ਵੀਰ ਜੀ, ਹੁਣੇ ਕੋਈ ਇੱਥੇ ਬੈਠਾ ਗਿਆ ਸੀ ਤੇ ਉਹਨਾਂ ਦੀ ਗੱਲਾਂ ਡੇ ਕਰਨ, ਆਂਹਦੇ ਕਿ ਇੰਨਾ ਬੀਬਾ, ਇੰਨਾ ਮਤਲਬ ਕਿ ਉਹਦਾ ਜਿੱਧਰ ਏਦਾਂ ਹੋਏ ਕੋਈ ਵੀਰ ਜੀ, ਅਲੱਗ ਅਲੱਗ ਚਰਚਾ ਹੋ ਗਈ, ਬਹੁਤ ਮੁਲਕ ਮੁਲਕ ਇੱਥੇ ਇਕੱਠਾ ਹੋ ਗਿਆ।
ਭੈਣ ਦਾ ਸਾਥ ਜ਼ਰੂਰ ਦਿਓ। ਭੈਣ ਨੇ ਆਪਣੇ ਮੂੰਹੋਂ ਆਖਿਆ, ਮੈਂ ਕਿਹਾ ਕਿਸੇ ਚੀਜ਼ ਦੀ ਲੋੜ ਆ, ਤੇ ਕਿਸੇ ਚੀਜ਼ ਦੀ ਲੋੜ ਨਹੀਂ। ਮੈਨੂੰ ਅੰਦਰੋਂ ਅੰਦਰੋਂ ਪਤਾ ਵਾ, ਤੁਹਾਨੂੰ ਵੀ ਪਤਾ ਲੱਗ ਗਿਆ ਹੋਵੇਗਾ ਕਿ ਭੈਣ ਨੂੰ ਕਿਸ ਚੀਜ਼ ਦੀ ਲੋੜ ਆ। ਪਰ ਉਹ ਲੋੜ ਅਸੀਂ ਪੂਰੀ ਨਹੀਂ ਕਰ ਸਕਦੇ, ਉਹ ਕੋਈ ਪੂਰੀ ਨਹੀਂ ਕਰ ਸਕਦਾ ਲੋੜ। ਬਸ ਭੈਣ ਨੂੰ ਅਸੀਸ ਬਖਸ਼ਿਓ, ਅਸੀਸਾਂ ਬਖਸ਼ਿਓ ਸਾਰਿਆਂ ਨੇ। ਆਏ ਤੇ ਬਰਥਡੇ ਮਨਾਉਣ ਸੀ ਕਿ ਬੱਚੇ ਨੇ, ਮਨਜੋਤ ਨੇ ਆਖਿਆ ਸੀ ਕਿ ਵੱਡਿਆਂ ਘਰਾਂ ਦੇ ਵਿੱਚ ਜਾਂਦੇ ਆ। ਮੈਂ ਇਸ ਕਰਕੇ ਨਹੀਂ ਆਇਆ, ਮੈਨੂੰ ਹੁਣ ਆ ਕੇ ਪਤਾ ਲੱਗਾ ਵਾ ਕਿ ਇਹਨੇ ਆਪਣੇ ਮਦਰ ਨੂੰ ਆਖਿਆ ਕਿ ਵੱਡਿਆਂ ਘਰਾਂ ਦੇ ਵਿੱਚ ਜਾਂਦੇ ਆ, ਸਾਡੇ ਘਰ ਕਿੱਥੋਂ ਆਉਣਾ ਉਹਨਾਂ ਨੇ। ਪਰ ਮੈਂ ਇੱਕੋ ਗੱਲ ਆਖੀ ਕਿ ਅਸੀਂ ਵੱਡਿਆਂ ਘਰਾਂ 'ਚ ਨਹੀਂ ਜਾਂਦੇ, ਅਸੀਂ ਬਹੁਤ ਵੱਡੇ ਘਰਾਂ 'ਚ ਜਾਂਦੇ ਹਾਂ। ਤੇ ਉਹ ਇਸ ਕਰਕੇ ਫਿਰ ਮੈਂ ਇਸ ਵੱਡੇ ਘਰ ਦੇ ਵਿੱਚ ਆਇਆ, ਬਹੁਤ ਵੱਡੇ ਘਰ 'ਚ ਆਇਆ। ਠੀਕ ਹੈ, ਮੈਂ ਜਾਵਾਂ ਹੁਣ? ਜਾਵਾਂ? ਤੁਸੀਂ ਵੀ ਕੁਛ ਬੋਲੋ ਨਾ। ਬੜੀ ਸਿਆਣੀ ਧੀ ਆ, ਬੜਾ ਪਿਆਰਾ ਬੱਚਾ ਵਾ, ਹੈਂ। ਸਾਰੇ ਅਸੀਸ ਬਖਸ਼ਿਓ, ਪੜ੍ਹ ਲਿਖ ਕੇ ਵਧੀਆ ਬੱਚਾ ਬਣੇ, ਤੇ ਵਧੀਆ ਬੱਚਾ ਤੇ ਹੈਗਾ ਹੀ ਆ। ਪੜ੍ਹ ਲਿਖ ਕੇ ਸੋਹਣਾ ਆਪਣੇ ਮਦਰ ਦਾ, ਆਪਣੇ ਭਰਾ ਦਾ, ਆਪਣੇ ਪਰਿਵਾਰ ਦਾ ਸਾਥ ਦੇਵੇ। ਅਸੀਂ ਤੇ ਇਹੋ ਅਰਦਾਸ ਕਰਦੇ ਹਾਂ। ਦਿਓ ਇਜਾਜ਼ਤ ਮੈਨੂੰ ਫਿਰ। ਚੰਗਾ ਪੁੱਤ, ਮੈਂ ਜਾਵਾਂ? ਤੇ ਇਹਦੀਆਂ ਚਾਬੀਆਂ ਕਿੱਥੇ ਆ? ਲਓ ਜੀ, ਚਾਬੀਆਂ ਰਹਿ ਜਾਣੀਆਂ ਸੀ ਹੁਣੇ। ਮੈਂ ਕਿਹਾ ਚਾਬੀਆਂ ਰਹਿ ਜਾਣੀਆਂ ਸੀ। ਆਪਣੇ ਚਾਬੀਆਂ ਲਾ ਲਿਓ ਇੱਥੋਂ। ਅੰਦਰ ਵੀ, ਅੰਦਰਲੀ ਚਾਬੀ ਅੰਦਰ ਹੀ ਪਈ ਹੈ। ਠੀਕ ਹੈ। ਇੱਥੇ ਆਪਣੇ ਸੋਹਣੇ ਸੋਹਣੇ ਕੱਪੜੇ ਰੱਖ ਲਿਆ ਕਰਨੇ, ਠੀਕ ਹੈ? ਇਹ ਪਸੰਦ ਵਾ?
ਹਾਂਜੀ।
ਹੈਂ? ਜੇ ਨਹੀਂ ਪਸੰਦ ਤੇ ਚੇਂਜ ਕਰਕੇ ਲੈ ਆਈਏ।
ਨਹੀਂ, ਪਸੰਦ ਵਾ।
ਪਸੰਦ ਹੈ? ਕਿੰਨੀ ਕੁ?
ਬੜੀ।
ਹੈਂ, ਇਹਦੇ ਵਿੱਚ ਵੀ ਰੱਖ ਲੈਣੇ।
ਠੀਕ।
ਤੇ ਇਹਦੇ ਵਿੱਚ ਆਪਣੇ ਸ਼ੂਜ਼ ਰੱਖ ਲੈਣੇ।
ਠੀਕ।
ਹੈ ਨਾ? ਤੇ ਮੈਂ ਹੁਣ ਜਾਵਾਂ? ਇੱਧਰੋਂ ਹੋੜੀ ਘੁੱਟ ਕੇ। ਉਹ ਤੁਹਾਡੀ ਭਲੀ ਹੋ ਜੇ ਤੇ ਮੇਰਾ ਪੁੱਤ ਵਾ।